Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ, welcome. ਸਭ ਤੋਂ ਪਹਿਲਾਂ ਸਾਨੂੰ ਇਹ ਦੱਸੋ ਕਿ ਹਾਲੇ ਸਾਡੇ ਜਿਹੜੇ ਸਿੱਖ ਲੀਡਰ ਨੇ, ਅਸੀਂ ਉਹਨਾਂ ਤੋਂ ਤਵੱਕੋ ਰੱਖਦੇ ਹਾਂ ਕਿ ਉਹ ਸੱਭਿਅਕ ਭਾਸ਼ਾ ਬੋਲਣਗੇ। ਜਿਹੜੇ ਧਾਮੀ ਦੇ ਗਾਲਾਂ ਕੱਢਣ ਦੀ ਖਬਰਾਂ ਦੀ ਸਿਆਹੀ ਹਾਲੇ ਸੁੱਕੀ ਨਹੀਂ ਸੀ ਕਿ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਗਾਲਾਂ ਕੱਢਣ ਦੀ ਵੀਡੀਓ ਆਈ ਹੈ ਕੋਈ, ਤੁਸੀਂ ਦੇਖੀ ਹੈ ਜੀ?
ਸਿੰਘ ਸਾਹਿਬ, ਪਹਿਲੀ ਗੱਲ ਤਾਂ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ, ਤੁਹਾਨੂੰ ਵੀ ਸਤਿ ਸ਼੍ਰੀ ਅਕਾਲ। ਤੇ ਇਹ ਗੱਲ ਸੱਚੀ ਮੁੱਚੀ ਤੁਸੀਂ ਬੜੀ ਮਹੱਤਵਪੂਰਨ ਕਹੀ ਆ ਵੀ ਗਾਲਾਂ ਦੀ ਇੱਕ ਵੀਡੀਓ ਦੀ ਗੱਲ ਖਤਮ ਨਹੀਂ ਹੋਈ ਤੇ ਦੂਜੀ ਆ ਗਈ ਆ।
ਫਤਿਹ ਜੀ।
ਐਡਵੋਕੇਟ ਧਾਮੀ ਹੋਰਾਂ ਦੀ ਆਡੀਓ ਕਲਿੱਪ ਵਾਇਰਲ ਹੋਈ ਸੀ ਤੇ ਜਥੇਦਾਰ ਹਰਪ੍ਰੀਤ ਸਿੰਘ ਹੋਰਾਂ ਦੀ ਵੀਡੀਓ ਕਲਿੱਪ ਵਾਇਰਲ ਹੋ ਗਈ ਆ। ਤੈਸ਼ ਦੇ ਵਿੱਚ ਹੀ ਉਹ ਆਏ ਸੀ, ਤੈਸ਼ ਦੇ ਵਿੱਚ ਹੀ ਇਹ ਆਏ ਆ। ਉਹਨਾਂ ਨੇ ਗਾਲਾਂ ਕੱਢੀਆਂ ਸੀ ਬੀਬੀ ਜਗੀਰ ਕੌਰ ਦੇ ਬਾਰੇ ਤੇ ਇਹਨਾਂ ਨੇ ਗਾਲਾਂ ਕੱਢੀਆਂ ਅਕਾਲੀ ਦਲ ਦੇ ਬਾਰੇ, ਕਿਉਂਕਿ ਇਹ ਵੀਡੀਓ ਹੈਗੀ ਜੀ ਵਿਰਸਾ ਸਿੰਘ ਵਲਟੋਹਾ ਨਾਲ ਸੰਬੰਧਿਤ। ਵਲਟੋਹਾ ਹੋਰੀ ਜਦੋਂ ਗਏ ਸੀਗੇ ਪੰਜ ਸਿੰਘ ਸਾਹਿਬਾਨਾਂ ਦੇ ਮੂਹਰੇ ਤੇ ਇਹ ਉਦੋਂ ਦੀ ਵੀਡੀਓ ਆ, ਜਿਹਦੇ ਬਾਰੇ ਵਲਟੋਹੇ ਨੇ ਕਈ ਵਾਰੀ ਇਹ ਗੱਲ ਕਹੀ ਕਿ ਭਾਈ ਉਹ ਵੀਡੀਓ ਕਲਿੱਪ ਵਾਇਰਲ ਕੀਤੀ ਜਾਵੇ ਜਿਹਦੀ ਵੀਡੀਓ ਕਾਨਫਰੰਸਿੰਗ ਕੀਤੀ, ਵੀਡੀਓ ਬਣਾਈ ਗਈ ਸੀ ਜਿਹਦੀ, ਪਰ ਉਹ ਆਈ ਨਹੀਂ ਸੀ ਤੇ ਹੁਣ ਪਤਾ ਨਹੀਂ ਵਿੱਚੋਂ ਕਿਹਨੇ ਤੇ ਕਿਵੇਂ ਜਾਰੀ ਕੀਤੀ ਆ। ਹਾਲਾਂਕਿ ਇਹ ਦੋਸ਼ ਲਾਏ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਵੀ ਆਪਣੇ ਹੀ ਸਾਰਾ ਕੁਝ ਇਹ ਕਰਵਾ ਰਹੇ ਆ, ਆਪਣਿਆਂ ਦੇ ਵੱਲੋਂ ਹੀ ਕੀਤਾ ਜਾ ਰਿਹਾ। ਖੈਰ, ਇਹਦੇ ਵਿੱਚ ਮੈਂ ਵੀ ਵੇਖਿਆ ਵੀ ਭਾਈ ਜਦੋਂ ਗੱਲ ਬੀਜੇਪੀ ਦੇ ਆਗੂਆਂ ਨਾਲ ਗੱਲ ਕਰਨੀ ਹੁੰਦੀ ਤਾਂ ਗਿਆਨੀ ਹਰਪ੍ਰੀਤ ਸਿੰਘ ਹੋਰੀ ਤੈਸ਼ ਦੇ ਵਿੱਚ ਆ ਜਾਂਦੇ ਆ। ਉਹ ਬਿਲਕੁਲ ਹੂਬਹੂ ਇਹ ਗੱਲ ਕਹਿੰਦੇ ਵੀ ਸਾਲਿਓ ਤੁਸੀਂ ਕਿਹੜੇ ਚੰਗੇ ਆ, ਤੁਹਾਡੇ ਨੇਤਾ ਦੀ ਗੱਲ ਕਰਦੇ ਬੀਜੇਪੀ ਦੇ ਨਾਲ, ਕਦੇ ਕਿਹੜੇ ਨੇਤਾ ਦੇ ਨਾਲ, ਕਦੇ ਕਿਹੜੇ ਨੇਤਾ ਨਾਲ ਗੱਲ ਕਰਦੇ। ਹਾਂ ਮੈਂ ਜਥੇਦਾਰ ਆ, ਮੈਂ ਮੋਦੀ ਨਾਲ ਵੀ ਗੱਲ ਕਰਦਾ, ਮੈਂ ਫਲਾਣੇ ਨਾਲ ਵੀ ਗੱਲ ਕਰਦਾ, ਤੁਹਾਨੂੰ ਇਹਦੇ ਵਿੱਚ ਕੀ ਪ੍ਰੋਬਲਮ ਆ? ਸੋ ਉਹ ਤੈਸ਼ ਦੇ ਵਿੱਚ ਆਏ। ਵੀਡੀਓ ਤਾਂ ਹੈਗੀ ਕੁਝ ਕੁ ਸਕਿੰਟਾਂ ਦੀ, ਪਰ ਗੱਲ ਇਹ ਜੀ ਕਿ ਇਸ ਵੀਡੀਓ ਨੇ ਕਲੇਸ਼ ਪਾਤਾ ਵੀ ਭਾਈ ਜਥੇਦਾਰ ਸਾਹਿਬ ਆ ਜਿਹੜੇ ਤੈਸ਼ ਦੇ ਵਿੱਚ ਆ ਕੇ ਤੇ ਗਾਲਾਂ ਸਾਲੇ ਸਾਲੇ ਕਿਵੇਂ ਕਰਦੇ ਹੁੰਦੇ ਆ। ਸੋ ਵੇਹਨੇ ਭਾਈ ਇਸ ਮਸਲੇ ਦੇ ਵਿੱਚ ਹੋਰ ਕੀ ਮੋੜ ਆਉਂਦਾ। ਪਰ ਅੱਜ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੀਆਂ ਤਿੰਨ ਵੀਡੀਓ ਆਈਆਂ। ਪਹਿਲੀ ਵੀਡੀਓ ਤਾਂ ਇਹ ਆ ਗਈ ਗਾਲ ਦੁੱਪੜ ਵਾਲੀ।
ਹੂੰ
ਦੂਜੀ ਵੀਡੀਓ ਦੇ ਵਿੱਚ ਉਹ ਤਖਤ ਸ੍ਰੀ ਦਮਦਮਾ ਸਾਹਿਬ ਤੇ ਸਫਾਈ ਪੇਸ਼ ਕਰ ਰਹੇ ਆ। ਉਹ ਕਹਿੰਦੇ ਜੀ ਕਿ ਮੇਰੇ ਕਿਰਦਾਰ ਨੂੰ ਬਦਨਾਮ ਕੀਤਾ ਜਾ ਰਿਹਾ, ਮੇਰੀ ਕਿਰਦਾਰ ਕੁਸ਼ੀ ਕੀਤੀ ਗਈ ਆ। ਉਹ ਕਹਿੰਦੇ ਜੀ ਕਿ ਬਹੁਤ ਮੰਦਭਾਗਾ ਇਹ ਕੰਮ ਕੀਤਾ ਜਾ ਰਿਹਾ। ਮੈਨੂੰ ਉਹ ਕਹਿੰਦੇ ਜੀ ਬਹੁਤ ਦੁੱਖ ਹੁੰਦਾ ਇਸ ਗੱਲ ਦੇ ਉੱਤੇ, ਮੇਰਾ ਟੱਬਰ ਸੌਂ ਕੇ ਨਹੀਂ ਦੇਖ ਰਿਹਾ, ਮੇਰਾ ਟੱਬਰ ਇਸ ਵੇਲੇ ਬੜੀ ਪਰੇਸ਼ਾਨੀ ਦੇ ਵਿੱਚ ਆ ਤੇ ਮੈਂ ਚਾਹੁੰਦਾ ਨਹੀਂ ਕਿ ਭਾਈ ਮੈਂ ਜਥੇਦਾਰੀ ਦੇ ਉੱਤੇ ਰਵਾਂ, ਤੇ ਜੇ ਤੁਸੀਂ ਚਾਹੋ ਤੇ ਭਾਈ ਮੇਰਾ ਭਾਵੇਂ ਪੁਰਾਣਾ ਦੋ ਮਹੀਨੇ ਪੁਰਾਣਾ ਅਸਤੀਫਾ ਸਵੀਕਾਰ ਕਰ ਲਓ। ਫਿਰ ਉਹਨਾਂ ਨੇ ਕੀਤੀ ਇੱਕ ਪ੍ਰੈਸ ਕਾਨਫਰੰਸ। ਉਹਨਾਂ ਨੇ ਪੱਤਰਕਾਰਾਂ ਨੂੰ ਇਹ ਗੱਲ ਕਹੀ ਹੈ ਕਿ ਜਾਣਬੁੱਝ ਕੇ ਸਾਰੀ ਸਾਜ਼ਿਸ਼ ਰਚੀ ਜਾ ਰਹੀ ਹੈ।
ਹੂੰ
ਉਹਨਾਂ ਨੇ ਕਿਹਾ ਜੀ ਕਿ ਮੈਂ ਅਸਤੀਫਾ ਨਹੀਂ ਦੇਣਾ, ਜੇਕਰ ਅਸਤੀਫਾ ਲੈਣਾ ਹੀ ਆ, ਤੁਸੀਂ ਮੈਨੂੰ ਲਾਹੁਣਾ ਹੀ ਆ, ਤੇ ਦੋ ਮਹੀਨੇ ਪਹਿਲਾਂ ਦਾ ਤੁਹਾਡੇ ਕੋਲ ਅਸਤੀਫਾ ਪਿਆ, ਤੁਸੀਂ ਭਾਵੇਂ ਲਾਹ ਦਿਓ। ਪਰ ਗੱਲ ਇਹ ਜੀ ਕਿ ਇਸ ਮਸਲੇ ਉੱਤੇ ਨਾ ਹੁਣ ਜਿਹੜੇ ਤਾਂ ਹੈਗੇ ਚਟਕਾਰਾ ਲੈਣ ਵਾਲੇ, ਉਹ ਤਾਂ ਇਹ ਗੱਲ ਕੋਈ ਕਹਿੰਦਾ ਜੀ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੀ ਪਿੱਠ ਲੱਗ ਗਈ ਹੋਏ, ਕੋਈ ਕਹਿੰਦਾ ਵਲਟੋਹੇ ਹੋਰਾਂ ਨੇ ਐਂ ਕਰਤਾ ਹੋਏ। ਪਰ ਜਿਹੜੇ ਸਿਰ ਤੋਂ ਕੰਮ ਲੈਣ ਵਾਲੇ ਥਿੰਦ ਸਾਹਿਬ ਉਹ ਇਹ ਗੱਲ ਕਹਿੰਦੇ ਆ ਵੀ ਜਦੋਂ ਇੱਕ ਸਿੱਖ ਦੂਜੇ ਸਿੱਖ ਦੇ ਬਾਰੇ ਗੱਲਾਂ ਕਰੇ ਤੇ ਉਹਦੇ ਨਾਲ ਸਾਡੀ ਇਮੇਜ ਕੀ ਬਣਦੀ ਆ ਵੀ ਭਾਈ ਅਸੀਂ ਜਥੇਦਾਰ ਸਾਹਿਬਾਨ ਤੋਂ ਆਸ ਇਹ ਕਰਦੇ ਵੀ ਭਾਈ ਇਦਾਂ ਨਾ ਹੋਵੇ। ਅਸੀਂ ਅਕਾਲੀ ਦਲ ਦੇ ਆਗੂਆਂ ਤੋਂ ਵੀ ਆਸ ਇਹ ਗੱਲ ਕਰਦੇ ਵੀ ਭਾਈ ਉਹ ਚੰਗੀ ਸ਼ਬਦਾਵਲੀ ਵਰਤਣ। ਅਸੀਂ ਧਾਮੀ ਸਾਹਿਬ ਤੋਂ ਵੀ ਆਸ ਗੱਲ ਕਰਦੇ ਵੀ ਭਾਈ ਚੰਗੀ ਸ਼ਬਦਾਵਲੀ ਵਰਤਣ। ਪਰ ਜਿਹਦਰ ਵੱਲ ਵੀ ਨਿਗਾਹ ਮਾਰਦੇ ਆ ਤੇ ਇੱਕ ਅਜੀਬ ਜਿਹੀ ਗੱਲਬਾਤ ਚੱਲੀ ਜਾਂਦੀ ਜਿਹਦੇ ਉੱਤੇ ਸੂਝਵਾਨ ਲੋਕ ਆ ਜਿਹੜੇ ਸਿਰ ਤੋਂ ਕੰਮ ਲੈਣ ਵਾਲੇ ਦੁੱਖ ਪ੍ਰਗਟਾ ਰਹੇ।
ਹੂੰ ਹੂੰ ਪਰ ਜਿਹੜਾ ਸ਼ਬਦ ਉਹਨਾਂ ਨੇ ਵਰਤਿਆ, ਕਈ ਲੋਕ ਕਹਿੰਦੇ ਵੀ ਇਹ ਤਾਂ ਹੁਣ ਗਾਲ ਹੀ ਹੈ ਨਹੀਂ, ਗਾਉਣ ਵਾਲੇ ਆਮ ਵਰਤ ਰਹੇ ਆ, ਗੀਤਾਂ 'ਚ ਆ ਰਿਹਾ।
ਨਹੀਂ ਸਿੰਘ ਸਾਹਿਬ, ਦੇਖੋ ਇਹ ਦੇਖੋ ਜੇ ਤਾਂ ਹੋਵੇ ਸੱਥ 'ਚ ਬੈਠਿਆਂ ਦੀ ਗੱਲ, ਇਉਂ ਤਾਂ ਸੋਸ਼ਲ ਮੀਡੀਆ ਦੇ ਉੱਤੇ ਛੱਤੀ ਸੌ ਗਾਲ ਕੋਈ ਫੇਕ ਆਈਡੀ ਵਾਲਾ ਕੱਢਦਾ, ਪਰ ਜੇ ਮੰਨ ਲਓ ਜਥੇਦਾਰ ਹੋਵੇ ਤੇ ਉਹ ਕੌਮ ਦੀ ਗੱਲ ਕਰਦਾ ਹੋਵੇ ਤੇ ਅਕਾਲ ਤਖਤ ਸਾਹਿਬ ਤੇ ਆਪਾਂ ਬੈਠੇ ਹੋਈਏ, ਤੇ ਫਿਰ ਭਾਈ ਸਾਲੇ ਸ਼ਬਦ ਨੂੰ ਆਪਾਂ ਮਾਨਤਾ ਨਹੀਂ ਦੇ ਸਕਦੇ।
ਹੂੰ
ਫਿਰ ਉੱਥੇ ਕੋਈ ਧੀ ਹੋ ਸਕਦਾ ਵੀ ਇੱਕ ਦੋ ਤਿੰਨ ਗਾਲਾਂ ਹੋਰ ਵੀ ਨਿਕਲੀਆਂ ਹੋਣ, ਇਹ ਵੀ ਹੋ ਸਕਦਾ ਵੀ ਭਾਈ ਕਿਸ਼ਤਾਂ ਦੇ ਵਿੱਚ ਵੀਡੀਓ ਵਾਇਰਲ ਹੋਵੇ, ਉਹ ਤੁਹਾਡੀ ਇਮੇਜ ਨੂੰ ਗੱਲ ਆ। ਇਉਂ ਤਾਂ ਹੋ ਸਕਦਾ ਵੀ ਸਾਡੇ ਮੋੜ ਤੇ ਖੜਾ ਬੰਦਾ ਨੇਰੀ ਲਈ ਜਾਂਦਾ ਹੋਵੇ ਗਾਲਾਂ ਦੀ, ਪਰ ਉਹਨੂੰ ਜਾਣਦਾ ਕੌਣ ਆ, ਉਹਨੂੰ ਪੁੱਛਦਾ ਕੌਣ ਆ? ਇਉਂ ਤਾਂ ਲੋਕ ਲੱਗੇ ਹੀ ਰਹਿੰਦੇ ਆ। ਸਾਡੇ ਪੰਜਾਬੀਆਂ ਦੀ ਜ਼ੁਬਾਨ ਦੇ ਉੱਤੇ ਗਾਲ ਚੜ੍ਹੀ ਆ। ਇਉਂ ਤਾਂ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਵੀ ਗੱਲ ਕਹੀ ਹੈ ਕਿ ਅਸੀਂ ਮਲਵਈ ਆ, ਮੂੰਹ ਦੇ ਉੱਤੇ ਇਹ ਸ਼ਬਦ ਅਕਸਰ ਆ ਜਾਂਦੇ ਆ। ਹੁਣ ਕੱਲ੍ਹ ਨੂੰ ਕੋਈ ਮਾਝੇ ਵਾਲਾ ਗੱਲ ਕਹੂਗਾ ਵੀ ਭਾਈ ਸਾਨੂੰ ਵੀ ਐਂ ਆ ਜਾਂਦਾ ਹੁੰਦਾ, ਕੋਈ ਦੁਆਬੇ ਵਾਲਾ ਵੀ ਕਹੂਗਾ। ਇਹ ਤੁਸੀਂ ਬੈਠੇ ਕਿਹੜੇ ਰੁਤਬੇ ਦੇ ਉੱਤੇ ਆ ਤੇ ਤੁਹਾਨੂੰ ਕੌਮ ਕਿੰਨੀ ਗੌਰ ਨਾਲ ਸੁਣ ਰਹੀ ਆ ਤੇ ਤੁਸੀਂ ਕਿੰਨੀ ਵੱਡੀ ਹਸਤੀ ਆ, ਉਹਦੇ ਉੱਤੇ ਗੱਲ ਨਿਰਭਰ ਕਰਦੀ ਹੈ ਜੀ।
ਮੇਰਾ ਖਿਆਲ ਹੈ ਜਿਹੜਾ ਲਹਿਜਾ ਬੋਲਣ ਦਾ, ਉਹ ਵੀ ਲੋਕਾਂ ਨੂੰ ਬੁਰਾ ਲੱਗਾ।
ਹਾਂ ਬਿਲਕੁਲ ਜੀ ਬਿਲਕੁਲ। ਲਹਿਜਾ ਪਿਛਲੇ ਇੱਕ ਹਫ਼ਤੇ ਦੇ ਵਿੱਚ ਦੋ ਵੱਡੇ ਬੰਦਿਆਂ ਦੇ ਬੁਰਾ ਲੱਗਾ, ਕਿਉਂਕਿ ਦੇਖੋ ਫਿਰ ਉਹ ਗੱਲ ਆ ਵੀ ਜਿਹੜੀ ਗੱਲ ਐਡਵੋਕੇਟ ਧਾਮੀ ਹੋਰਾਂ ਨੇ ਬੀਬੀ ਜਗੀਰ ਕੌਰ ਦੇ ਬਾਰੇ ਕਹੀ ਆ, ਇਉਂ ਤਾਂ ਹੋ ਸਕਦਾ ਵੀ ਭਾਈ ਘੰਟੇ ਘੰਟੇ ਬਾਅਦ ਪੰਜ ਪੰਜ ਮਿੰਟਾਂ ਬਾਅਦ ਹਰ ਕੋਈ ਬੰਦਾ ਕਹਿੰਦਾ ਹੋਵੇ, ਕੋਈ ਔਰਤ ਮਰਦ ਨੂੰ ਗਾਲਾਂ ਕੱਢਦੀ ਹੋਵੇ, ਕੋਈ ਮਰਦ ਔਰਤ ਨੂੰ ਗਾਲਾਂ ਕੱਢਦਾ ਹੋਵੇ, ਪਰ ਫਿਰ ਜਿਹਦੀ ਵੀਡੀਓ ਜਾਂ ਆਡੀਓ ਆ ਗਈ ਤੇ ਜਿਹੜਾ ਬੰਦਾ ਜਿੰਨੇ ਵੱਡੇ ਰੁਤਬੇ ਦੇ ਉੱਤੇ ਭਾਈ ਖਬਰ ਤਾਂ ਉਨੀ ਵੱਡੀ ਬਣਨੀ ਆ।
ਅੱਛਾ, ਸੁਪਰੀਮ ਕੋਰਟ ਦੇ ਵੱਲੋਂ ਜਿਹੜਾ ਕਿਹਾ ਗਿਆ ਕਿਸਾਨਾਂ ਨੂੰ ਕਿ ਤੁਸੀਂ ਸਿੱਧੇ ਤੌਰ ਤੇ ਚਲੇ ਆਓ ਸਾਡੇ ਕੋਲੇ, ਕੋਈ ਵਿੱਚ ਵਿਚੋਲੇ ਦੀ ਲੋੜ ਨਹੀਂ, ਇਹਦਾ ਕੀ ਅਰਥ ਹੈ ਜੀ?
ਦੇਖੋ ਜੀ, ਅੱਜ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਹੋਈ ਆ ਕਿਸਾਨੀ ਦੇ ਮਾਮਲੇ ਦੇ ਉੱਤੇ। ਇਸ ਮਾਮਲੇ ਦੇ ਵਿੱਚ ਪਤਾ ਲੱਗਾ ਜੀ ਕਿ ਉਹਨਾਂ ਨੇ ਵਿਚਾਰ ਵਟਾਂਦਰਾ ਕੀਤਾ ਹੈਗਾ ਤੇ ਜੱਜ ਸਾਹਿਬਾਨ ਨੇ ਗੱਲ ਕਹੀ ਆ ਵੀ ਕਿਸਾਨਾਂ ਦੀਆਂ ਮੰਗਾਂ, ਕਿਸਾਨ ਆਪਣੀਆਂ ਮਸਲਿਆਂ ਦੇ ਲਈ ਆਪਣੀਆਂ ਕੋਈ ਵੀ ਮਸਲੇ ਹੁੰਦੇ ਆ ਉਹਦੇ ਲਈ ਸਿੱਧਾ ਸੁਪਰੀਮ ਕੋਰਟ ਦੇ ਵਿੱਚ ਆ ਸਕਦੇ ਆ। ਤੇ ਉਹਨਾਂ ਨੇ ਇਹ ਗੱਲ ਕਹੀ ਆ ਕਿ ਭਾਈ ਜਿਹੜੀ ਸੂਬੇ ਦੀ ਸਰਕਾਰ ਆ ਉਹ ਡੱਲੇਵਾਲ ਦੀ ਸਿਹਤ ਦੇ ਪ੍ਰਤੀ ਫਿਕਰਮੰਦ ਹੋਵੇ। ਉਹਦਾ ਵੈਸੇ ਤੇਤੀ ਦਿਨ ਮੁਕੰਮਲ ਹੋ ਗਏ ਜੀ ਡੱਲੇਵਾਲ ਹੋਰਾਂ ਦੇ ਮਰਨ ਵਰਤ ਨੂੰ, ਸਰੀਰ ਉਹਨਾਂ ਦਾ ਕਹਿੰਦੇ ਵੀ ਨੀਲਾ ਪੈਣਾ ਸ਼ੁਰੂ ਹੋ ਚੁੱਕਿਆ ਤੇ ਕੋਈ ਵੀ ਨੁਕਸਾਨ ਵਾਲੀ ਖਬਰ ਆ ਸਕਦੀ ਆ, ਪਰ ਕੇਂਦਰ ਦੀ ਸਰਕਾਰ ਦੇ ਵੱਲੋਂ ਕੋਈ ਹੱਥ ਨਹੀਂ ਵਧਾਇਆ ਗਿਆ ਜੀ।
ਖੜਕੇ ਵੱਲੋਂ ਅਹਿਮਦ ਸ਼ਾਹ ਆਪਣੇ ਅਮਿਤ ਸ਼ਾਹ ਹੋਰਾਂ ਦੇ ਅਸਤੀਫੇ ਦੀ ਮੰਗ ਕਰਨੀ ਕੋਈ ਸੈਂਸ ਬਣਦੀ ਹੈ, ਇਹਦੀ ਕੋਈ ਅਹਿਮੀਅਤ ਹੈ ਜਾਂ ਕਿ ਐਵੇਂ ਹੀ ਉਹਨਾਂ ਨੇ ਮੰਗ ਲਿਆ ਅਸਤੀਫਾ?
ਨਹੀਂ, ਹਾਂ ਬਿਲਕੁਲ, ਦੇਖੋ ਮੰਗ ਲਿਆ ਪਰ ਅਹਿਮੀਅਤ ਉਮੀਦ ਕੋਈ ਨਹੀਂ ਬਣਦੀ ਇਸ ਮਸਲੇ ਦੇ ਵਿੱਚ। ਕਿਸੇ ਨੇ ਅਸਤੀਫਾ ਦੇਣਾ ਨਹੀਂ ਬਾਈ ਜੀ, ਕੋਈ ਚੌਕੀਦਾਰੀ ਨਹੀਂ ਛੱਡਦਾ ਤਾਂ ਫਿਰ ਵੀ ਗ੍ਰਹਿ ਵਿਭਾਗ ਦਾ ਅਹੁਦਾ, ਕੇਂਦਰ ਦੇ ਮੰਤਰੀ ਆ ਉਹ, ਸਰਕਾਰ ਚਲਾਉਣ ਵਾਲੇ ਬੰਦੇ ਆ, ਉਹ ਕੀ ਜਾਣਦੇ ਇਹਨਾਂ ਗੱਲਾਂ ਨੂੰ।
ਬਿਲਕੁਲ।
ਪਰ ਹਾਂ, ਜਿਹੜੇ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਆ, ਜਿਨ੍ਹਾਂ ਦੇ ਮੁੱਦੇ ਦੇ ਕਰਕੇ ਮੰਗ ਕੀਤੀ ਗਈ ਆ, ਉਹ ਭੀਮ ਰਾਓ ਅੰਬੇਦਕਰ ਸਾਹਿਬ ਦੀ ਆਸ ਦੇ ਉੱਤੇ ਉਹਨਾਂ ਦੇ ਸੰਵਿਧਾਨ ਦੇ ਮੁਤਾਬਕ ਖਰਾ ਕੋਈ ਵੀ ਨਹੀਂ ਉਤਰਿਆ, ਕੋਈ ਵੀ ਸਿਆਸੀ ਧਿਰ ਨਹੀਂ ਖਰੀ ਉਤਰੀ, ਸਾਰਿਆਂ ਨੇ ਵਰਤਿਆ ਹੀ ਆ, ਸੰਵਿਧਾਨ ਨੂੰ ਵੀ ਵਰਤਿਆ ਹੀ ਆ ਤੇ ਲੋਕਾਂ ਨੂੰ ਵੀ ਵਰਤਿਆ ਹੀ ਆ। ਕਿਉਂਕਿ ਮੁੱਦਾ ਇਹ ਕਿੱਥੇ ਛਿੜਿਆ ਵੀ ਅਮਿਤ ਸ਼ਾਹ ਹੋਰਾਂ ਨੇ ਇਹ ਗੱਲ ਕਹਿਤੀ ਲੋਕ ਸਭਾ ਦੇ ਵਿੱਚ ਕਿ ਅੰਬੇਦਕਰ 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 ਲਾਈ ਆ, ਇੰਨੀ ਵਾਰ ਤਾਂ ਜੇ ਭਗਵਾਨ ਦਾ ਨਾਂ ਲਿਆ ਜਾਂਦਾ ਸ਼ਾਇਦ ਉਹ ਵੀ ਮਿਲ ਜਾਂਦੇ। ਤੇ ਮੱਲਿਕਾਰਜੁਨ ਖੜਗੇ ਹੋਰਾਂ ਨੇ ਇਹ ਗੱਲ ਕਹੀ ਹੈ ਵੀ ਇਹਨਾਂ ਨੇ ਅੰਬੇਦਕਰ ਸਾਹਿਬ ਦੀ ਇਸ ਵੇਲੇ ਮਜ਼ਾਕ ਉਡਾਇਆ ਤੇ ਇਹਨਾਂ ਨੂੰ ਅਸਤੀਫਾ ਦੇਣਾ ਚਾਹੀਦਾ ਜੀ।
ਤੇ ਬਾਕੀ ਹੁਣ ਜਿਹੜੀ ਕਿਸਾਨਾਂ ਦੀ ਜਦੋਜਹਿਦ ਚੱਲ ਰਹੀ ਹੈ, ਕਹਿੰਦੇ ਕਿ ਪੰਜਾਬ ਬੰਦ ਕਰਨਾ, ਪਰ ਨਾਲ ਦੀ ਨਾਲ ਖਬਰਾਂ ਆ ਰਹੀਆਂ ਕਿ ਸੰਯੁਕਤ ਕਿਸਾਨ ਮੋਰਚਾ ਇਹਨਾਂ ਦੇ ਨਾਲ ਸ਼ਾਮਲ ਨਹੀਂ ਹੋਣ ਵਾਲਾ।
ਹਾਂ ਬਿਲਕੁਲ ਜੀ, ਇਹ ਗੱਲ ਸੱਚੀ ਹੈ ਕਿ ਅੱਜ ਚੰਡੀਗੜ੍ਹ ਦੇ ਵਿੱਚ ਨਾ ਸੰਯੁਕਤ ਕਿਸਾਨ ਮੋਰਚੇ ਦੇ ਆਗੂਆਂ ਨੇ ਮਹੱਤਵਪੂਰਨ ਮੀਟਿੰਗ ਕੀਤੀ ਹੈ।
ਹੂੰ ਹੂੰ
ਇਸ ਮੀਟਿੰਗ ਦੇ ਵਿੱਚ ਉਹਨਾਂ ਨੇ ਗੱਲ ਕਹੀ ਹੈ ਕਿ ਭਾਈ ਅਸੀਂ ਇਹਨਾਂ ਦੇ ਅੰਦੋਲਨ ਦਾ ਹਿੱਸਾ ਨਹੀਂ ਬਣਾਂਗੇ, ਇਸ ਅੰਦੋਲਨ ਦੇ ਵਿੱਚ ਅਸੀਂ ਹਿੱਸੇਦਾਰ ਨਹੀਂ ਬਣਾਂਗੇ। ਇਹਦੇ ਵਿੱਚ ਇਹ ਗੱਲ ਕਹੀ ਹੈ ਵੱਖ-ਵੱਖ ਜਿਹੜੇ ਆਗੂ ਆ ਸੰਯੁਕਤ ਕਿਸਾਨ ਮੋਰਚੇ ਦੇ, ਉਹ ਕਹਿੰਦੇ ਵੀ ਦੇਖੋ ਜੀ, ਸਾਨੂੰ ਇਹ ਪੁੱਛ ਕੇ ਮੋਰਚਾ ਨਹੀਂ ਲਾਇਆ ਗਿਆ। ਜੇ ਰਾਏ ਕਰਕੇ ਮੋਰਚਾ ਲਾਇਆ ਹੋਵੇ, ਰਾਏ ਮਸ਼ਵਰਾ ਕੀਤਾ ਹੋਵੇ, ਤਾਂ ਫਿਰ ਸਾਂਝੇ ਤੌਰ ਦੇ ਉੱਤੇ ਯਤਨ ਕਰੀਏ। ਉਹਨਾਂ ਨੇ ਤਾਂ ਠੀਕ ਸਮਝਿਆ ਵੀ ਭਾਈ ਸਾਨੂੰ ਆਹ ਤਰੀਕਾ ਅਪਣਾਉਣਾ ਚਾਹੀਦਾ, ਬਿਨਾਂ ਪੁੱਛੇ, ਬਿਨਾਂ ਭਰੋਸੇ ਚ ਲਏ, ਬਿਨਾਂ ਦੱਸੇ, ਤੇ ਭਾਈ ਉਹਨਾਂ ਦੀ ਮਰਜ਼ੀ, ਅਸੀਂ ਉਹਨਾਂ ਦੀ ਜਿੱਤਣ ਦੀ ਕਾਮਨਾ ਕਰਦੇ ਹਾਂ। ਪਰ ਉਧਰ ਸੰਯੁਕਤ ਕਿਸਾਨ ਮੋਰਚੇ ਨੇ ਇੱਕ ਗੱਲ ਕਹੀ ਹੈ, ਉਹ ਕਹਿੰਦੇ ਵੀ ਅਸੀਂ ਤੇਈ ਤਰੀਕ ਨੂੰ ਪੂਰੇ ਪੰਜਾਬ ਨੂੰ ਬੰਦ ਦੀ ਕਾਲ ਦਿੰਦੇ ਹਾਂ। ਉਧਰੋਂ ਪੰਧੇਰ ਹੋਰਾਂ ਨੇ ਗੱਲ ਕਹੀ ਹੈ ਕਿ ਤੀਹ ਤਰੀਕ ਨੂੰ ਪੰਜਾਬ ਬੰਦ ਦਾ ਸੱਦਾ ਅਸੀਂ ਦਿੱਤਾ ਜੀ।
ਹੂੰ ਸੰਯੁਕਤ ਕਿਸਾਨ ਮੋਰਚੇ 'ਚ ਕੌਣ ਕੌਣ ਨੇ ਜੀ ਲੀਡਰ?
ਦੇਖੋ ਜੀ, ਬਹੁਤੇ ਤਾਂ ਜਿਹੜੇ ਕਿਸਾਨ ਆਗੂ ਆ, ਭਾਵੇਂ ਰਾਜੇਵਾਲ ਹੋਰੀ ਆ, ਰੁਲਦੂ ਸਿੰਘ ਮਾਨਸਾ ਹੋਰੀ ਆ, ਇੱਥੇ ਭਾਵੇਂ ਕਰ ਲਓ ਮਨਜੀਤ ਧਨੇਰ ਹੋਰੀ ਆ, ਉਗਰਾਹਾਂ ਹੋਰੀ ਆ, ਬਾਕੀ ਜਿਹੜੇ ਕਿਸਾਨ ਆਗੂ ਆ, ਰਕੇਸ਼ ਟਿਕੈਤ ਹੋਰੀ ਆ, ਉਹ ਸਾਰੇ ਦੇ ਸਾਰੇ ਤਾਂ ਸੰਯੁਕਤ ਕਿਸਾਨ ਮੋਰਚੇ ਦਾ ਹਿੱਸਾ ਹੈਗੇ ਜੀ।
ਉਹ ਇਹਦਾ ਹਿੱਸਾ ਨਹੀਂ ਬਣ ਰਹੇ, ਤਾਂ ਫਿਰ ਡੱਲੇਵਾਲ ਸਾਹਿਬ ਤੇ ਉਹਨਾਂ ਦੇ ਸਾਥੀ ਰਹਿ ਗਏ।
ਬਿਲਕੁਲ ਜੀ ਬਿਲਕੁਲ, ਉਹ ਤੇ ਉਹਨਾਂ ਦੇ ਸਾਥੀ ਰਹਿ ਗਏ, ਪੰਧੇਰ ਹੋਰੀ ਆ, ਉਧਰ ਡੱਲੇਵਾਲ ਹੋਰੀ ਆ, ਜਾਂ ਜਿਹੜੇ ਜਿਹੜੇ ਹੋਰ ਕੁਝ ਹਮਖਿਆਲ ਆ ਉਹ ਹੈਗੇ ਆ, ਬਹੁਤ ਥੋੜੀ ਗਿਣਤੀ ਦੇ ਵਿੱਚ ਆ। ਇਹ ਮੈਨੂੰ ਲੱਗਦਾ ਸੀਗਾ ਵੀ ਭਾਈ ਚਲੋ ਇੱਕ ਮੋੜ ਦੇ ਉੱਤੇ ਆਪ ਕੇ ਆਪਾਂ ਤਰਸ ਦੇ ਆਧਾਰ ਦੇ ਉੱਤੇ ਵੀ ਨਾਲ ਜੁੜ ਜਾਂਦੇ ਆ, ਪਰ ਵਿੱਥਾਂ ਇੰਨੀਆਂ ਪਈਆਂ ਹੋਈਆਂ ਵੀ ਇਹ ਦੂਰੀਆਂ ਮਿਟਦੀਆਂ ਨਹੀਂ ਹਾਲ ਦੀ ਘੜੀ।
ਤੇ ਜਿਹੜਾ ਪੰਜਾਬ ਬੰਦ ਕਰਨ ਦੀ ਗੱਲ ਹੈ ਜੀ, ਇਹ ਤੀਹ ਤਰੀਕ ਨੂੰ ਮਿੱਥਿਆ ਉਹਨਾਂ ਨੇ, ਰੇਲਾਂ ਬੰਦ ਕਰਨੀਆਂ ਨੇ ਕਿ ਸਾਰਾ ਕੁਝ ਹੀ, ਦੁਕਾਨਾਂ ਵੀ ਬੰਦ ਨੇ?
ਤੀਹ ਤਰੀਕ ਤੀਹ ਤਰੀਕ ਨੂੰ ਬਿਲਕੁਲ ਜੀ ਪੂਰਾ ਪੰਜਾਬ ਬੰਦ ਕਰਨ ਦਾ ਸੱਦਾ ਦਿੱਤਾ ਹੈਗਾ ਧਨੇਰ ਗਰੁੱਪ ਨੇ, ਡੱਲੇਵਾਲ ਗਰੁੱਪ ਨੇ। ਉਹਨਾਂ ਨੇ ਤੀਹ ਦਸੰਬਰ ਨੂੰ ਤੇ ਤੇਈ ਦਸੰਬਰ ਨੂੰ ਸੰਯੁਕਤ ਕਿਸਾਨ ਮੋਰਚੇ ਨੇ ਪੰਜਾਬ ਬੰਦ ਦਾ ਸੱਦਾ ਦਿੱਤਾ। ਉਹਨਾਂ ਨੇ ਕਿਹਾ ਜੀ ਕਿ ਮੰਗਾਂ ਦੇ ਉੱਤੇ ਅਸੀਂ ਕਿੰਤੂ ਪਰੰਤੂ ਨਹੀਂ ਕਰਦੇ, ਸਰਕਾਰਾਂ ਇੱਕੋ ਜਿਹੀਆਂ ਹੀ ਸਾਰੀਆਂ, ਇਹ ਮੰਗਾਂ ਨਹੀਂ ਮੰਨਦੀਆਂ, ਦੁੱਖ ਇਸ ਗੱਲ ਦਾ। ਪਰ ਉਹ ਕਹਿੰਦੇ ਵੀ ਤਰੀਕਾ, ਉਹਨਾਂ ਨੇ ਆਪਣਾ ਤਰੀਕਾ ਅਪਣਾਇਆ ਲੜਾਈ ਲੜਨ ਦਾ, ਸਾਡਾ ਆਪਣਾ ਤਰੀਕਾ ਜੀ।
ਹੂੰ ਸੋ ਬਾਕੀ ਕਿਹੜਾ ਕਾਂਗਰਸੀ ਐਮ ਐਲ ਏ ਆ ਜਿਹਦੇ ਭਾਣਜੇ ਦਾ ਕਤਲ ਹੋ ਗਿਆ ਜੀ?
ਇਹ ਜੀ ਸੁਖਵਿੰਦਰ ਕੋਟਲੀ ਆ, ਜਿਹੜੇ ਕਿ ਆਦਮਪੁਰ ਤੋਂ ਕਾਂਗਰਸ ਦਾ ਐਮ ਐਲ ਏ ਆ, ਉਹਦੇ ਭਾਣਜੇ ਦਾ ਪਤਾ ਲੱਗਾ ਜੀ ਅੱਜ ਕਤਲ ਕਰ ਦਿੱਤਾ ਗਿਆ। ਤੇ ਇਹ ਪਤਾ ਲੱਗਾ ਜੀ ਕਿ ਅੱਜ ਬੇਸਬਾਲਾਂ ਦੇ ਨਾਲ ਤੇ ਉਹਨਾਂ ਦੇ ਇਸ ਰਿਸ਼ਤੇ ਦਾ ਵਿੱਚ ਜਿਹੜਾ ਹੈਗਾ ਉਹ ਕਤਲ ਕਰ ਦਿੱਤਾ ਗਿਆ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਇਸ ਵੇਲੇ ਨਾ ਸਾਡੀਆਂ ਜਿਹੜੀਆਂ ਸਰਕਾਰਾਂ ਇਹ ਕੁਝ ਨਹੀਂ ਕਰ ਰਹੀਆਂ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਦੁੱਖ ਹੋਇਆ ਇਸ ਗੱਲ ਦਾ ਵੀ ਭਾਈ ਮੇਰੇ ਭਾਣਜੇ ਦਾ ਕਤਲ ਕੀਤਾ ਗਿਆ। ਉਹਨਾਂ ਨੇ ਕਿਹਾ ਜੀ ਕਿ ਪੰਜਾਬ ਦੇ ਵਿੱਚ ਹਰ ਰੋਜ਼ ਕੁਝ ਨਾ ਕੁਝ ਇਹੋ ਜਿਹਾ ਵਾਪਰ ਰਿਹਾ ਤੇ ਸਰਕਾਰ ਇਸ ਵੇਲੇ ਕੁਝ ਨਹੀਂ ਕਰ ਰਹੀ।
ਬਾਕੀ ਜਿਹੜੇ ਧਾਮੀ ਨੇ ਅਪਸ਼ਬਦ ਕਹੇ ਸਨ, ਉਹਨਾਂ ਨੂੰ ਕੋਈ ਐਕਸ਼ਨ ਉਹਨਾਂ ਤੇ ਲਿਆ ਗਿਆ ਜਾਂ ਮਹਿਲਾ ਕਮਿਸ਼ਨ ਨੇ ਕੋਈ ਹੋਰ ਅੱਗੇ ਕਦਮ ਚੁੱਕਿਆ? ਮੇਰਾ ਖਿਆਲ ਹੈ ਬੀਬੀ ਜਗੀਰ ਕੌਰ ਜੀ ਪੇਸ਼ ਹੋ ਰਹੇ ਨੇ।
ਹਾਂ ਬਿਲਕੁਲ ਜੀ, ਬੀਬੀ ਜਗੀਰ ਕੌਰ ਨੂੰ ਅੱਜ ਤਲਬ ਕੀਤਾ ਗਿਆ ਸੀ। ਬੀਬੀ ਜਗੀਰ ਕੌਰ ਪਹੁੰਚੇ ਆ। ਬੀਬੀ ਜਗੀਰ ਕੌਰ ਨੇ ਇੱਥੇ ਪਹੁੰਚ ਕੇ ਮਹਿਲਾ ਕਮਿਸ਼ਨ ਦੇ ਕੋਲੇ ਗੱਲ ਕਹੀ ਆ ਵੀ ਜੋ ਵਿਚਾਰ ਕੀਤਾ ਗਿਆ, ਜਿਵੇਂ ਵਿਚਾਰ ਕੀਤਾ ਗਿਆ ਉਹ ਠੀਕ ਆ। ਉਹ ਕਹਿੰਦੇ ਜੀ ਕਿ ਇਹ ਪਹਿਲੀ ਵਾਰ ਹੋਇਆ ਇਤਿਹਾਸ ਦੇ ਵਿੱਚ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੂੰ ਇਸ ਤਰੀਕੇ ਨਾਲ ਤਲਬ ਕੀਤਾ ਗਿਆ ਹੋਵੇ। ਉਹ ਕਹਿੰਦੇ ਵੀ ਮੈਨੂੰ ਬੁਲਾਇਆ ਗਿਆ ਸੀ, ਮੈਂ ਵੀ ਹਾਜ਼ਰ ਹੋਈ ਆ ਤੇ ਮੈਂ ਤਾਂ ਮਾਫ ਨਹੀਂ ਕੀਤਾ ਧਾਮੀ ਨੂੰ, ਜਿਹੜੇ ਬੰਦੇ ਦੀ ਔਰਤਾਂ ਬਾਰੇ ਆਹ ਸੋਚ ਆ ਉਹਨੂੰ ਮਾਫ ਕੀ ਕਰਨਾ। ਉਹ ਕਹਿੰਦੇ ਵੀ ਬਾਕੀ ਜੇ ਕੋਈ ਕਾਨੂੰਨੀ ਕਾਰਵਾਈ ਕਰਨੀ ਆ ਤੇ ਇਹ ਕਾਨੂੰਨੀ ਕਾਰਵਾਈ ਵੀ ਕਰ ਸਕਦੇ ਆ, ਇਹਨਾਂ ਨੂੰ ਖੁੱਲੀ ਛੋਟ ਆ, ਜਿੱਥੇ ਮੇਰਾ ਸਹਿਯੋਗ ਚਾਹਣਗੇ ਮੈਂ ਵੀ ਸਹਿਯੋਗ ਦੇਵਾਂਗੀ।
ਚੀਫ ਮਿਨਿਸਟਰ ਪੰਜਾਬ ਭਗਵੰਤ ਮਾਨ ਹੋਰਾਂ ਨੇ ਅੰਮ੍ਰਿਤਸਰ ਦੇ ਵਿੱਚ ਕੋਈ ਰੋਡ ਸ਼ੋਅ ਕੱਢਿਆ ਸੀ?
ਹਾਂ ਬਿਲਕੁਲ ਜੀ ਬਿਲਕੁਲ। ਅਸਲ ਦੇ ਵਿੱਚ ਨਗਰ ਨਿਗਮ ਤੇ ਨਗਰ ਕੌਂਸਲ ਦੀਆਂ ਚੋਣਾਂ ਜਿਹੜੀਆਂ ਇੱਕੀ ਤਰੀਕ ਨੂੰ ਹੋਣੀਆਂ, ਉਹਦੇ ਮੱਦੇਨਜ਼ਰ ਇਹਨਾਂ ਨੇ ਰੋਡ ਸ਼ੋਅ ਕੱਢਿਆ। ਰੋਡ ਸ਼ੋਅ ਦੇ ਵਿੱਚ ਇਹਨਾਂ ਨੇ ਗੱਲ ਕਹੀ ਆ ਕਿ ਭਾਈ ਸਾਡੇ ਹੀ ਕੌਂਸਲਰ ਬਣਨਗੇ, ਸਾਡੀ ਇਸ ਵੇਲੇ ਤੂਤੀ ਬੋਲੂਗੀ। ਉਹਨਾਂ ਨੇ ਕਿਹਾ ਜੀ ਕਿ ਸਾਡੀ ਹੀ ਸਰਕਾਰ ਸਭ ਕੁਝ ਕਰ ਸਕਦੀ ਹੈ ਤੇ ਸਭ ਕੁਝ ਕਰ ਰਹੀ ਹੈ।
ਕਿਸ਼ਤੀ ਡੁੱਬਣ ਦੀ ਖਬਰ ਆਈ ਸੀ ਇੱਕ, ਕਿੱਥੇ ਡਿੱਗੀ ਹੈ ਜੀ ਉਹ ਡੁੱਬੀ ਹੈ ਕਿਸ਼ਤੀ ਇਹ?
ਇਹ ਜੀ ਮਹਾਰਾਸ਼ਟਰ ਦੇ ਵੱਲੋਂ ਖਬਰ ਆਈ ਆ, ਬੜੀ ਮੰਦਭਾਗੀ ਖਬਰ ਆ। ਮੁੰਬਈ ਦੇ ਗੇਟਵੇ ਆਫ ਇੰਡੀਆ ਤੋਂ ਐਲੀਫੈਂਟਾ ਜਾ ਰਹੀ ਨੀਲ ਕਮਲ ਬੋਟ ਇਹ ਸਮੁੰਦਰ 'ਚ ਡੁੱਬ ਗਈ ਆ। ਅੱਸੀ ਲੋਕਾਂ ਦੀ ਸਮਰੱਥਾ ਵਾਲੀ ਇਸ ਬੋਟ ਦੇ ਵਿੱਚ ਸੌ ਤੋਂ ਵੱਧ ਯਾਤਰੀ ਸੀਗੇ। ਤੇਰਾਂ ਲੋਕਾਂ ਦੀ ਮੌਤ ਹੋ ਗਈ ਹੈ ਤੇ ਇੱਕ ਸੌ ਇੱਕ ਲੋਕਾਂ ਦਾ ਰੈਸਕਿਊ ਕੀਤਾ ਗਿਆ। ਸ਼ਾਮ ਦੇ ਤਕਰੀਬਨ ਤਿੰਨ ਵੱਜ ਕੇ ਤੇ ਪਚਵੰਜਾ ਮਿੰਟ ਦੀ ਇਹ ਘਟਨਾ ਹੈਗੀ ਆ ਤੇ ਜਿਹੜੇ ਵਿੱਚ ਪਤਾ ਲੱਗਾ ਵੀ ਤੇਰਾਂ ਲੋਕਾਂ ਦੀ ਮੌਤ ਹੋਈ ਹੈ। ਇਹਦੇ ਵਿੱਚ ਦਸ ਤਾਂ ਸਧਾਰਨ ਮੁਸਾਫਰ ਹੈਗੇ ਤੇ ਤਿੰਨ ਨੇਵੀ ਦੇ ਕਰਮਚਾਰੀ ਹੈ ਜੀ।
ਦਿੱਲੀ ਵਿੱਚ ਆਮ ਆਦਮੀ ਪਾਰਟੀ ਨੇ ਬਜ਼ੁਰਗਾਂ ਦੇ ਇਲਾਜ ਲਈ ਕੀ ਕਦਮ ਚੁੱਕੇ ਹੈ ਜੀ, ਦੱਸੋਗੇ?
ਹਾਂ ਬਿਲਕੁਲ ਜੀ, ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਅਸੀਂ ਬਜ਼ੁਰਗਾਂ ਦੇ ਲਈ ਬਹੁਤ ਕੁਝ ਕਰ ਰਹੇ ਹਾਂ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਬਜ਼ੁਰਗਾਂ ਦੇ ਲਈ ਅਸੀਂ ਬਹੁਤ ਮਹੱਤਵਪੂਰਨ ਫੈਸਲੇ ਕੀਤੇ ਆ। ਉਹਨਾਂ ਨੇ ਅੱਜ ਦਾਅਵਾ ਪੇਸ਼ ਕੀਤਾ, ਉਹ ਕਹਿੰਦੇ ਜੀ ਕਿ ਸਾਡੀ ਸਰਕਾਰ ਜਦੋਂ ਆ ਗਈ ਤੇ ਅਸੀਂ ਕਮਾਲ ਕਰ ਦਿਆਂਗੇ ਬਜ਼ੁਰਗਾਂ ਦੇ ਪੱਖ ਦੇ ਵਿੱਚ। ਤੇ ਪਤਾ ਲੱਗਾ ਜੀ ਕਿ ਅੱਜ ਸੱਠ ਸਾਲ ਤੋਂ ਉੱਤੇ ਦੀ ਉਮਰ ਦੇ ਜਿਹੜੇ ਦਿੱਲੀ ਦੇ ਵਸਨੀਕ ਬਜ਼ੁਰਗ ਆ, ਉਹਨਾਂ ਦਾ ਮੁਫਤ ਦੇ ਵਿੱਚ ਇਲਾਜ ਕੀਤਾ ਜਾਊਗਾ। ਇਹਨਾਂ ਨੇ ਕਿਹਾ ਜੀ ਸੰਜੀਵਨੀ ਯੋਜਨਾ ਤਹਿਤ ਕੇਜਰੀਵਾਲ ਨੇ ਕਿਹਾ ਵੀ ਇਹਨਾਂ ਦਾ ਇਲਾਜ ਹੋਇਆ ਕਰੂਗਾ। ਇਸ ਤੋਂ ਪਹਿਲਾਂ ਪੱਚੀ ਸੌ ਰੁਪਈਆ ਮਹੀਨਾ ਬਜ਼ੁਰਗਾਂ ਨੂੰ ਦੇਣ ਦੀ ਗੱਲ ਕਹੀ ਗਈ ਹੈ। ਆਟੋ ਵਾਲਿਆਂ ਲਈ ਪੰਜ ਲੱਖ ਦਾ ਬੀਮਾ ਕਰਨ ਦੀ ਗੱਲ ਕਹੀ ਗਈ ਹੈ ਤੇ ਔਰਤਾਂ ਨੂੰ ਹਜ਼ਾਰ ਹਜ਼ਾਰ ਰੁਪਈਆ ਮਹੀਨਾ ਦੇਣ ਦੀ ਗੱਲ ਕਹੀ ਗਈ ਹੈ। ਯਾਨੀ ਕਿ ਫਰਵਰੀ ਦੇ ਵਿੱਚ ਤੇਈ ਫਰਵਰੀ ਨੂੰ ਕਾਰਜਕਾਲ ਖਤਮ ਹੋਣਾ ਦਿੱਲੀ ਦੀਆਂ ਇਹ ਜਿਹੜੀ ਸਰਕਾਰ ਹੈ ਇਹਦਾ, ਤੇ ਉਸ ਤੋਂ ਬਾਅਦ ਕਿਸੇ ਵੀ ਵੇਲੇ ਵੋਟਾਂ ਪੈ ਸਕਦੀਆਂ।
ਭਾਰਤ ਦੀਆਂ ਜਿਹੜੀਆਂ ਅਦਾਲਤਾਂ ਨੇ ਇਨਸਾਫ ਦੇ ਮੰਦਰਾਂ 'ਚ, ਕਹਿੰਦੇ ਇਨਸਾਫ ਦਾ ਪਹੀਆ ਇੰਨਾ ਹੌਲੀ ਚੱਲਦਾ ਹੈ, ਇੱਕ ਵੱਡੇ ਥਾਣੇਦਾਰ ਨੂੰ ਸਜ਼ਾ ਦੇਣ ਲਈ ਬੱਤੀ ਸਾਲ ਲੱਗ ਗਏ।
ਹਾਂ ਬਿਲਕੁਲ ਜੀ, ਇਹ ਬੱਤੀ ਸਾਲ ਪੁਰਾਣਾ ਮਾਮਲਾ ਹੈਗਾ। ਇਹ ਇਕੱਤੀ ਅਕਤੂਬਰ ਤੇ ਉੱਨੀ ਸੌ ਬਾਨਵੇਂ ਦਾ ਮਾਮਲਾ। ਆਥਣ ਦਾ ਵੇਲਾ ਸੀਗਾ। ਸੁਖਦੇਵ ਸਿੰਘ ਵਾਈਸ ਪ੍ਰਿੰਸੀਪਲ ਤੇ ਉਹਨਾਂ ਦਾ ਸਹੁਰਾ ਅੱਸੀ ਸਾਲਾ ਸੁਲੱਖਣ ਸਿੰਘ, ਜਿਹੜਾ ਵਾਸੀ ਭਕਨਾ ਤੇ ਸੁਤੰਤਰਤਾ ਸੈਨਾਨੀ ਸੀ ਇਹ। ਤੇ ਏਐਸਆਈ ਅਵਤਾਰ ਸਿੰਘ ਦੀ ਅਗਵਾਈ ਵਾਲੀ ਟੀਮ ਨੇ ਇਹਨਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਸੀ। ਉਸ ਤੋਂ ਬਾਅਦ ਅਤਿਆਚਾਰ ਕੀਤਾ ਗਿਆ, ਇਹਨਾਂ ਨੂੰ ਮਾਰ ਦਿੱਤਾ ਗਿਆ, ਲਾਸ਼ਾਂ ਵੀ ਨਹੀਂ ਦਿੱਤੀਆਂ ਗਈਆਂ, ਉਹ ਰੋੜ ਦਿੱਤਾ ਗਿਆ ਦਰਿਆ ਦੇ ਵਿੱਚ। ਤੇ ਇਸ ਮਾਮਲੇ ਦੇ ਵਿੱਚ ਪਤਾ ਲੱਗਾ ਜੀ ਕਿ ਪਰਚਾ ਦਰਜ ਕਰਵਾਇਆ ਗਿਆ ਤੇ ਬੱਤੀ ਸਾਲ ਪੁਰਾਣੇ ਮਾਮਲੇ ਦੇ ਵਿੱਚ ਇਹਨਾਂ ਦੇ ਉੱਤੇ ਹੁਣ ਪਤਾ ਲੱਗਾ ਜੀ ਕਿ ਉਸ ਵੇਲੇ ਦੇ ਸਰਹਾਲੀ ਥਾਣੇ ਦੇ ਜਿਹੜੇ ਐਸਐਚਓ ਆ ਸੁਰਿੰਦਰਪਾਲ ਸਿੰਘ, ਜਿਹੜਾ ਇਸ ਵੇਲੇ ਜੇਲ੍ਹ ਦੇ ਵਿੱਚ ਆ ਹੋਰ ਕੇਸਾਂ ਦੇ ਵਿੱਚ ਵੀ, ਤੇ ਉਹਨੂੰ ਦੋਸ਼ੀ ਕਰਾਰ ਦਿੱਤਾ ਗਿਆ ਤੇ ਤੇਈ ਦਸੰਬਰ ਨੂੰ ਇਹਨੂੰ ਸਜ਼ਾ ਸੁਣਾਈ ਜਾਊਗੀ ਜੀ।
ਹੂੰ ਹੂੰ ਤੇ ਸੀਤ ਲਹਿਰ ਆ ਗਈ ਜੀ, ਕਹਿੰਦੇ ਠੰਡ ਬਹੁਤ ਹੋ ਗਈ, ਦੰਦ ਕੜਕਾ ਚੱਲਦਾ।
ਬਿਲਕੁਲ ਜੀ ਬਿਲਕੁਲ। ਦੇਖੋ ਧੁੱਪ ਵੀ ਨਿਕਲਦੀ ਦੁਪਹਿਰ ਦੇ ਵੇਲੇ, ਪਰ ਇਹ ਤਾਂ ਨਹੀਂ ਆਪਾਂ ਕਹਿੰਦੇ ਵੀ ਧੁੰਦ ਬਹੁਤ ਪੈ ਗਈ ਹੈ, ਧੁੰਦ ਨਹੀਂ, ਸਿੱਧਾ ਕੋਰਾ ਪੈ ਰਿਹਾ। ਪਰ ਦੂਜੀ ਗੱਲ ਇਹ ਜੀ ਕਿ ਫਰੀਦਕੋਟ ਦਾ ਜਿਹੜਾ ਘੱਟੋ ਘੱਟ ਤਾਪਮਾਨ ਉਹ ਸਿਫਰ ਡਿਗਰੀ ਤੱਕ ਪਹੁੰਚ ਗਿਆ, ਸਿਫਰ ਤੱਕ ਪਹੁੰਚ ਗਿਆ। ਪੰਜਾਬ ਦੇ ਵਿੱਚ ਕਿਸੇ ਥਾਂ ਦੇ ਉੱਤੇ ਡੇਢ, ਕਿਸੇ ਥਾਂ ਤੇ ਦੋ ਡਿਗਰੀ ਆ ਘੱਟੋ ਟੈਂਪਰੇਚਰ। ਸੋ ਪੰਜਾਬ ਦੇ ਵਿੱਚ ਠੰਡ ਨੇ ਜ਼ੋਰ ਫੜ ਲਿਆ ਤੇ ਕਾਂਬਾ ਛਿੜਦਾ ਜੀ।
ਟਹਿਣਾ ਜੀ, ਬਹੁਤ ਮਿਹਰਬਾਨੀ, ਸ਼ੁਕਰੀਆ।
ਮਿਹਰਬਾਨੀ ਜੀ, ਮਿਹਰਬਾਨੀ।
ਕੁਝ ਹੋਰ ਹੈ।
Red F M.